ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ, ਮੁਹੱਲਿਆਂ ਦੇ ਵਿੱਚ ਫਿਰਦੀਆਂ, ਸ਼ਹਿਰਾਂ ਦੇ ਵਿੱਚ ਫਿਰਦੀਆਂ ਨੇ, ਜਿਨ੍ਹਾਂ ਦੇ ਕੋਈ ਆਪਣੇ ਪੱਲੀਆਂ ਦੇ ਬਗਲ ਜੇ ਬਣਾਏ ਹੁੰਦੇ ਆ। ਪਰ ਇਹਨਾਂ ਦੀਆਂ ਬਈ ਹਰਕਤਾਂ ਬਹੁਤ ਮਾੜੀਆਂ ਹੁੰਦੀਆਂ, ਦਿਨੋਂ ਦਿਨ ਇਹਨਾਂ ਦੀਆਂ ਹਰਕਤਾਂ ਵੱਧਦੀਆਂ ਜਾ ਰਹੀਆਂ। ਮਾੜੀ ਜਿਹਾ ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ, ਮੁਹੱਲਿਆਂ ਦੇ ਵਿੱਚ ਫਿਰਦੀਆਂ, ਸ਼ਹਿਰਾਂ ਦੇ ਵਿੱਚ ਫਿਰਦੀਆਂ ਨੇ, ਜਿਨ੍ਹਾਂ ਦੇ ਕੋਈ ਆਪਣੇ ਪੱਲੀਆਂ ਦੇ ਬਗਲ ਜੇ ਬਣਾਏ ਹੁੰਦੇ ਆ। ਪਰ ਇਹਨਾਂ ਦੀਆਂ ਬਈ ਹਰਕਤਾਂ ਬਹੁਤ ਮਾੜੀਆਂ ਹੁੰਦੀਆਂ, ਦਿਨੋਂ ਦਿਨ ਇਹਨਾਂ ਦੀਆਂ ਹਰਕਤਾਂ ਵੱਧਦੀਆਂ ਜਾ ਰਹੀਆਂ। ਮਾੜੀ ਜਿਹਾ ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ, ਮੁਹੱਲਿਆਂ ਦੇ ਵਿੱਚ ਫਿਰਦੀਆਂ, ਸ਼ਹਿਰਾਂ ਦੇ ਵਿੱਚ ਫਿਰਦੀਆਂ ਨੇ, ਜਿਨ੍ਹਾਂ ਦੇ ਕੋਈ ਆਪਣੇ ਪੱਲੀਆਂ ਦੇ ਬਗਲ ਜੇ ਬਣਾਏ ਹੁੰਦੇ ਆ। ਪਰ ਇਹਨਾਂ ਦੀਆਂ ਬਈ ਹਰਕਤਾਂ ਬਹੁਤ ਮਾੜੀਆਂ ਹੁੰਦੀਆਂ, ਦਿਨੋਂ ਦਿਨ ਇਹਨਾਂ ਦੀਆਂ ਹਰਕਤਾਂ ਵੱਧਦੀਆਂ ਜਾ ਰਹੀਆਂ। ਮਾੜੀ ਜਿਹਾ ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ, ਮੁਹੱਲਿਆਂ ਦੇ ਵਿੱਚ ਫਿਰਦੀਆਂ, ਸ਼ਹਿਰਾਂ ਦੇ ਵਿੱਚ ਫਿਰਦੀਆਂ ਨੇ, ਜਿਨ੍ਹਾਂ ਦੇ ਕੋਈ ਆਪਣੇ ਪੱਲੀਆਂ ਦੇ ਬਗਲ ਜੇ ਬਣਾਏ ਹੁੰਦੇ ਆ। ਪਰ ਇਹਨਾਂ ਦੀਆਂ ਬਈ ਹਰਕਤਾਂ ਬਹੁਤ ਮਾੜੀਆਂ ਹੁੰਦੀਆਂ, ਦਿਨੋਂ ਦਿਨ ਇਹਨਾਂ ਦੀਆਂ ਹਰਕਤਾਂ ਵੱਧਦੀਆਂ ਜਾ ਰਹੀਆਂ। ਮਾੜੀ ਜਿਹਾ ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ, ਮੁਹੱਲਿਆਂ ਦੇ ਵਿੱਚ ਫਿਰਦੀਆਂ, ਸ਼ਹਿਰਾਂ ਦੇ ਵਿੱਚ ਫਿਰਦੀਆਂ ਨੇ, ਜਿਨ੍ਹਾਂ ਦੇ ਕੋਈ ਆਪਣੇ ਪੱਲੀਆਂ ਦੇ ਬਗਲ ਜੇ ਬਣਾਏ ਹੁੰਦੇ ਆ। ਪਰ ਇਹਨਾਂ ਦੀਆਂ ਬਈ ਹਰਕਤਾਂ ਬਹੁਤ ਮਾੜੀਆਂ ਹੁੰਦੀਆਂ, ਦਿਨੋਂ ਦਿਨ ਇਹਨਾਂ ਦੀਆਂ ਹਰਕਤਾਂ ਵੱਧਦੀਆਂ ਜਾ ਰਹੀਆਂ। ਮਾੜੀ ਜਿਹਾ ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਆਪਾਂ ਕਹਿ ਦਿੰਦੇ ਆ ਗਰੀਬ ਆ, ਗਰੀਬ ਆ, ਚੱਲ ਆਪਣੀਆਂ ਮਾਵਾਂ ਭੈਣਾਂ ਨੇ ਆ ਬਗਲੀ ਵਾਲੀਆਂ ਤੁਸੀਂ ਬਈ ਪਿੰਡ ਪਿੰਡ ਫਿਰਦੀਆਂ ਦੇਖੀਆਂ ਨੇ।